ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ living India news channel, ਮੈਂ ਨਿਰਮਲ ਕੁਮਾਰ। ਅੱਜ ਬਰਨਾਲਾ ਪੁਲਿਸ ਵੱਲੋਂ 27 ਸ਼ਹੀਦੀ ਦਿਵਸ ਪੁਲਿਸ ਕਰਮਚਾਰੀ ਦੇ ਮਨਾਇਆ ਗਿਆ। ਸਾਡੇ ਨਾਲ ਬਰਨਾਲਾ ਦੇ ਐਸਐਸਪੀ ਮੁਹੰਮਦ ਸਰਫਰਾਜ਼ ਆਲਮ, ਉਹਨਾਂ ਤੋਂ ਲੈਣੇ ਪੂਰੀ ਜਾਣਕਾਰੀ। ਸਰ, ਸਤਿ ਸ਼੍ਰੀ ਅਕਾਲ, ਲਿਵਿੰਗ ਇੰਡੀਆ ਦਾ ਸਵਾਗਤ ਹੈ। ਸਰ, ਅੱਜ ਸ਼ਹੀਦੀ ਦਿਵਸ ਮਨਾਇਆ ਗਿਆ, ਪੁਲਿਸ ਕਰਮਚਾਰੀ, ਕੀ ਕਹਿਣਾ ਚਾਹੁੰਦੇ ਸਰ?
ਤੋਂ 21 ਅਕਤੂਬਰ ਜਿਹੜਾ ਪੁਲਿਸ ਯਾਦਗਾਰੀ ਦਿਵਸ ਹੁੰਦਾ ਹੈ, ਅੱਜ ਬਰਨਾਲਾ ਪੁਲਿਸ ਵੱਲੋਂ ਜਿਹੜੇ ਸ਼ਹੀਦ ਪਰਿਵਾਰ ਦੇ ਮੈਂਬਰ ਹੈ, ਉਹਨਾਂ ਨੂੰ ਇੱਥੇ ਸੱਦਿਆ ਗਿਆ। ਔਰ ਸਭ ਤੋਂ ਪਹਿਲਾਂ ਤਾਂ ਬਰਨਾਲਾ ਪੁਲਿਸ ਵੱਲੋਂ ਜਿਹੜੇ ਸ਼ਹੀਦ ਹੈ, ਉਹਨਾਂ ਨੂੰ ਕੋਟੀ ਕੋਟੀ ਪ੍ਰਣਾਮ। ਉਹਨਾਂ ਦੀ ਸ਼ਹਾਦਤ ਨੂੰ ਅਸੀਂ ਯਾਦ ਕਰਦੇ ਹਾਂ। ਅੱਜ ਅਸੀਂ ਆਜ਼ਾਦ ਹਾਂ ਤੇ ਚੈਨ ਦੀ ਸਾਂਸ ਲੈ ਰਹੇ ਹਾਂ, ਤਾਂ ਉਹਨਾਂ ਦੀ ਸ਼ਹਾਦਤ ਕਰਕੇ ਹੀ ਹੈ। 1959 ਦੇ ਵਿੱਚ ਜਿਹੜੇ ਸੀਆਰਪੀਐਫ ਦੇ 10 ਜਵਾਨ ਸੀਗੇ, ਉਹਨਾਂ ਦੀ ਸ਼ਹਾਦਤ ਕਰਕੇ ਹੀ ਸਾਡੀ ਫੌਜ ਚੀਨੀ ਫੌਜ ਦੇ ਘੁਸਪੈਠ ਨੂੰ ਰੋਕ ਸਕੀ ਸੀਗੀ। ਤਾਂ ਉਹਨਾਂ ਦੀ ਯਾਦ 'ਚ ਹਰ ਸਾਲ ਹੀ 21 ਅਕਤੂਬਰ ਨੂੰ ਯਾਦਗਾਰੀ ਦਿਵਸ ਦੇ ਵਿੱਚ ਮਨਾਇਆ ਜਾਂਦਾ ਹੈ। ਇਸੇ ਤਰ੍ਹਾਂ ਅੱਜ ਬਰਨਾਲਾ ਪੁਲਿਸ ਵੱਲੋਂ ਵੀ ਇਸ ਦਿਵਸ ਨੂੰ ਧਿਆਨ 'ਚ ਰੱਖਦੇ ਹੋਏ ਜਿਹੜੇ 27 ਸ਼ਹੀਦ ਪਰਿਵਾਰ ਸੀਗੇ, ਉਹਨਾਂ ਦੇ ਫੈਮਿਲੀ ਮੈਂਬਰ ਨੂੰ ਇੱਥੇ ਬੁਲਾਇਆ ਗਿਆ, ਉਹਨਾਂ ਦਾ ਆਦਰ ਸਤਿਕਾਰ ਕੀਤਾ ਗਿਆ ਤੇ ਉਹਨਾਂ ਦੀ ਦੁੱਖ ਤਕਲੀਫਾਂ ਨੂੰ ਸੁਣ ਕੇ ਉਹਨਾਂ ਦਾ ਹੱਲ ਵੀ ਕੀਤਾ ਗਿਆ।
ਸਰ, ਤੁਸੀਂ ਅੱਜ ਬਰਨਾਲਾ 'ਚ ਮਿਲੇ ਹੋ, 27 ਪਰਿਵਾਰਾਂ ਨੂੰ ਮਿਲਿਆ, ਕੋਈ ਮੁਸ਼ਕਲਾਂ ਸਾਹਮਣਾ ਗਾਹਾਂ ਨੂੰ ਵੀ ਆਉਂਦਾ, ਪੁਲਿਸ ਹਰ ਵਕਤ ਨਾਲ ਖੜੀ ਹੈ ਜੀ?
ਬਿਲਕੁਲ ਜੀ, ਦੇਖੋ, ਉਹ ਸਾਡੇ ਪਰਿਵਾਰ ਦੇ ਜਿਹੜਾ ਮਤਲਬ ਬਰਨਾਲਾ ਪੁਲਿਸ ਤੇ ਲਾਰਜਰ Punjab Police ਹੈ, ਉਹਦੇ ਮੈਂਬਰ ਹੀ ਹੈ, ਸਾਡਾ ਪਰਿਵਾਰ ਹੀ ਹੈ ਉਹ। ਤਾਂ ਇਸ ਕਰਕੇ ਅਸੀਂ ਹਮੇਸ਼ਾ ਅਪਰੋਚੇਬਲ ਹੈ। ਉਹਨਾਂ ਦੀ ਕੋਈ ਵੀ ਦੁੱਖ ਤਕਲੀਫ ਹੁੰਦੀ ਹੈ, ਉਹਦੇ ਵਾਸਤੇ ਅਸੀਂ ਬੜ੍ਹ ਚੜ੍ਹ ਕੇ ਉਹਨਾਂ ਦੇ ਪਹਿਲ ਤੇ ਆਧਾਰ ਤੇ ਹੱਲ ਕਰਦੇ ਹਾਂ।
ਸਰ, ਕਿੰਨੇ ਪਰਿਵਾਰ ਆ ਟੋਟਲ ਜ਼ਿਲ੍ਹੇ 'ਚ?
27 ਪਰਿਵਾਰ ਨੂੰ ਇੱਥੇ ਬੁਲਾਇਆ ਗਿਆ ਸੀਗਾ।
ਇਹ ਸਨ ਬਰਨਾਲਾ ਦੇ ਐਸਐਸਪੀ ਮੁਹੰਮਦ ਸਰਫਰਾਜ਼ ਆਲਮ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ।
ਅੱਜ ਜੀ ਪੁਲਿਸ ਯਾਦਗਾਰੀ ਦਿਵਸ ਅਸੀਂ ਮਨਾਇਆ ਬਰਨਾਲੇ ਦੇ ਵਿੱਚ ਤੇ ਪੁਲਿਸ ਦੇ ਜਿੰਨੇ ਵੀ ਸ਼ਹੀਦ ਪਰਿਵਾਰ ਸੀ, ਜਿਹੜੇ ਡਿਊਟੀ ਦੇ ਵਿੱਚ ਇਹਨਾਂ ਨੇ ਆਪਣਾ ਸ਼ਹੀਦ ਅਰਪਣ ਕਰਵਾਏ, ਉਹਨਾਂ ਨੂੰ ਸਾਰੀ ਯਾਦ ਕਰਾਏ ਤੇ ਇਹਨਾਂ ਦੇ ਪਰਿਵਾਰਾਂ ਦੇ ਨਾਲ ਸਾਡਾ ਇਹੀ ਮਕਸਦ ਸੀ, ਸਰਕਾਰ ਤੇ ਪ੍ਰਸ਼ਾਸਨ ਹਮੇਸ਼ਾ ਪਰਿਵਾਰ ਦੇ ਨਾਲ ਹੈ ਤੇ ਇਹਦੇ ਵਿੱਚ ਪ੍ਰਸ਼ਾਸਨ ਵੱਲੋਂ ਜਿੱਥੇ ਵੀ ਇਹਨਾਂ ਨੂੰ ਲੋੜ ਹੈ, ਅਸੀਂ ਸਾਰੇ ਉਹਨਾਂ ਦੇ ਨਾਲ ਰਵਾਂਗੇ ਜੀ। ਧੰਨਵਾਦ।
ਮੇਰੇ ਫਾਦਰ ਸਾਹਿਬ ਐਸਪੀ ਅਮਰ ਸਿੰਘ, ਪਿੰਡ ਨਿੰਮ ਵਾਲਾ ਮੋੜ, ਉੱਥੋਂ ਦੇ ਰਹਿਣ ਵਾਲੇ ਸੀਗੇ। ਮਿਤੀ 15 ਫਰਵਰੀ 1990 ਨੂੰ ਅੱਤਵਾਦੀਆਂ ਉੱਥੋਂ ਸ਼ਹੀਦ ਹੋ ਗਏ ਸੀ ਬਰਨਾਲਾ ਵਿਖੇ ਅਤੇ ਹਰ ਸਾਲ 21 ਅਕਤੂਬਰ ਨੂੰ ਸ਼ਹੀਦੀ ਦਿਵਸ ਮਨਾਇਆ ਜਾਂਦਾ ਜੀ। ਸਾਡੇ ਪੀੜਤ ਪਰਿਵਾਰ ਜਿਹੜੇ ਸ਼ਹੀਦ ਹੋਏ ਨੇ, ਉਹ ਐਸਐਸਪੀ ਸਾਹਿਬ ਬੁਲਾ ਕੇ ਉਹਨਾਂ ਦੀਆਂ ਮੰਗਾਂ ਬਾਰੇ ਵਿਚਾਰ ਵਟਾਂਦਰਾ ਕਰਦੇ ਆ, ਉਹ ਨਿਪਟਾਰਾ ਕਰਦੇ ਨੇ ਉਹਨਾਂ ਦਾ। ਜੋ ਮੰਗਾਂ ਨਹੀਂ ਇੱਥੇ ਹੱਲ ਹੋਣ ਵਾਲੀ, ਉਹਨਾਂ ਨੂੰ ਉੱਪਰ ਅਸੀਂ ਉੱਚ ਅਧਿਕਾਰੀਆਂ ਤੱਕ ਪਹੁੰਚਾਉਂਦੇ ਹਾਂ ਐਸਐਸਪੀ ਸਾਹਿਬ ਰਾਹੀਂ। ਬਾਕੀ ਸੰਦੀਪ ਮਲਕ ਜੀ ਵੱਲੋਂ ਇਹ ਜਿਹੜਾ ਪਿੱਛੇ ਆਪਣੀ ਸ਼ਹੀਦੀ
ਜੀ
ਸੰਦੀਪ ਗੋਇਲ ਐਸਐਸਪੀ ਸਾਹਿਬ ਜੋ ਪਿੱਛੇ ਰਹਿ ਕੇ ਗਏ ਨੇ ਇੱਥੇ, ਉਹਨਾਂ ਵੱਲੋਂ ਇਹ ਯਾਦਗਾਰ ਬਣਾਈ ਗਈ ਸੀ। ਬਹੁਤ ਵਧੀਆ ਉਪਰਾਲਾ ਸੀਗਾ ਇਹਨਾਂ ਐਸਐਸਪੀ ਸਾਹਿਬ ਦਾ ਉਸ ਟਾਈਮ ਅਤੇ ਅੱਜ ਵੀ ਅਸੀਂ ਇਹ ਪਰਿਵਾਰ ਅਸੀਂ ਇੱਥੇ ਇਕੱਠੇ ਹੋਏ ਹਾਂ। ਮੰਗ ਪੱਤਰ ਐਸਐਸਪੀ ਸਾਹਿਬ ਨੂੰ ਦਿੱਤਾ। ਸਾਡੀਆਂ ਦੋ ਕੁ ਮੰਗਾਂ ਸੀਗੀਆਂ, ਜਿਹਦੇ ਵਿੱਚ ਇੱਕ ਗੁਜ਼ਾਰਾ ਭੱਤਾ ਸੀਗਾ ਵੀ ਉਹ ਵਧਾਇਆ ਜਾਵੇ, 15,000 ਰੁਪਏ ਮਹੀਨਾ ਕੀਤਾ ਜਾਵੇ, ਪਹਿਲਾਂ 6,000 ਮਿਲਦਾ ਸੀਗਾ। ਅਤੇ ਇੱਕ ਇੱਕ ਕਰੋੜ ਰੁਪਈਆ ਵੀ ਜਿਹੜੇ ਹੁਣ ਪੁਲਿਸ ਮੁਲਾਜ਼ਮ ਜਿਹੜੇ ਸ਼ਹੀਦ ਹੁੰਦੇ, ਉਹਨਾਂ ਨੂੰ 1 ਕਰੋੜ ਰੁਪਏ ਦਿੱਤਾ ਜਾਂਦਾ, ਵੀ ਇਹਨਾਂ ਪੀੜਤ ਅੱਤਵਾਦੀ ਪੀੜਤ ਪਰਿਵਾਰਾਂ ਨੂੰ ਵੀ ਉਹ 1 ਕਰੋੜ ਰੁਪਏ ਦਿੱਤਾ ਜਾਵੇ।
ਸਰ, ਅੱਜ ਐਸਐਸਪੀ ਸਾਹਿਬ ਨੂੰ ਤੁਸੀਂ ਮਿਲੇ ਹੋ, ਕਿਵੇਂ ਦਾ ਲੱਗਿਆ, ਸਾਹਿਬ ਨੇ ਵੱਲੋਂ ਕੀ ਆਖਿਆ ਗਿਆ?
ਸਾਨੂੰ ਪੂਰਾ ਰਿਸਪੌਂਸ ਦਿੱਤਾ ਜੀ ਉਹਨਾਂ ਨੇ, ਕਹਿੰਦੇ ਅਸੀਂ ਤੁਹਾਡੀਆਂ ਮੰਗਾਂ ਜਾਇਜ਼ ਮੰਗਾਂ ਨੇ, ਇਹ ਸਾਡੀਆਂ ਅਸੀਂ ਉੱਪਰ ਤੱਕ ਲੈਵਲ ਤੱਕ ਅਸੀਂ ਪਹੁੰਚਾਵਾਂਗੇ।
ਅਸੀਂ ਅੱਜ 21 ਅਕਤੂਬਰ ਨੂੰ ਜੋ ਆਲ ਇੰਡੀਆ ਪੱਧਰ ਤੇ ਹਰ ਸਾਲ ਦੀ ਤਰ੍ਹਾਂ ਪੁਲਿਸ ਸ਼ਹੀਦੀ ਯਾਦਗਾਰੀ ਦਿਵਸ ਮਨਾਇਆ ਜਾਂਦਾ, ਉਹਦੇ ਵਿੱਚ ਸ਼ਾਮਲ ਹੋ ਕੇ ਸ਼ਰਧਾ ਦੇ ਫੁੱਲ ਭੇਟ ਕੀਤੇ ਆ ਜੀ। ਜੋ ਔਖੇ ਸਮੇਂ ਦੇ ਦੌਰਾਨ Punjab Police ਦੇ ਜੋ ਜਵਾਨ ਸ਼ਹੀਦ ਹੋਏ ਆ, ਅਸੀਂ ਉਹਨਾਂ ਸਾਰਿਆਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ। ਜ਼ਿਲ੍ਹਾ ਹੈੱਡਕੁਆਟਰਾਂ 'ਤੇ ਅਤੇ ਵੱਖ-ਵੱਖ ਹੋਰ ਪੁਲਿਸ ਹੈੱਡਕੁਆਟਰਾਂ 'ਤੇ ਇਹ ਸ਼ਹੀਦੀ ਦਿਵਸ ਮਨਾਇਆ ਜਾਂਦਾ। ਇਹ ਉਹਨਾਂ ਦੀ ਯਾਦਗਾਰੀ ਹੈ। ਅਸੀਂ ਉਹਨਾਂ ਨੂੰ ਨਮਨ ਕਰਦੇ ਹਾਂ ਅਤੇ ਉਮੀਦ ਕਰਦੇ ਹਾਂ ਕਿ ਲੋਕ ਉਹਨਾਂ ਦਾ ਸਤਿਕਾਰ ਕਰਦੇ ਰਹਿਣਗੇ ਅਤੇ ਬਾਕੀ ਜਿਹੜੇ ਉਹਨਾਂ ਦੇ ਪਰਿਵਾਰ ਹੈ, ਉਹਨਾਂ ਨਾਲ ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣਗੇ ਅਤੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਔਰ ਸਿਵਲ ਪ੍ਰਸ਼ਾਸਨ ਹੈ, ਉਹ ਸ਼ਹੀਦ ਪਰਿਵਾਰਾਂ ਦਾ ਅਤੇ ਰਿਟਾਇਰ ਪੁਲਿਸ ਕਰਮਚਾਰੀਆਂ ਨੂੰ ਉਸ ਤਰ੍ਹਾਂ ਮਾਨ ਸਨਮਾਨ ਦਿੰਦਾ ਰਹੇਗਾ। ਧੰਨਵਾਦ ਜੀ।
ਸਰ, ਅੱਜ ਪਰਿਵਾਰ ਪਹੁੰਚਿਆ, ਕੋਈ ਮੁਸ਼ਕਲ ਦਾ ਸਾਹਮਣਾ ਉਹਦਾ ਨਹੀਂ ਕਰਨਾ ਪਿਆ? ਅੱਜ ਐਸਐਸਪੀ ਸਾਹਿਬ ਖੁਦ ਮਿਲੇ ਆ, ਇਹਨੂੰ ਕਿਵੇਂ ਦੇਖਦੇ ਹੋ?
ਐਸਐਸਪੀ ਸਾਹਿਬ ਬਰਨਾਲਾ ਸ਼੍ਰੀ ਸਰਫਰਾਜ਼ ਆਲਮ ਜੀ ਬੜੇ ਯੋਗ ਅਫਸਰ ਨੇ। ਉਹਨਾਂ ਨੇ ਬੜੇ ਵਧੀਆ ਪ੍ਰਬੰਧਾਂ ਦੇ ਅਧੀਨ ਜਿਹੜੇ ਸ਼ਹੀਦ ਪੁਲਿਸ ਦੇ ਪਰਿਵਾਰਾਂ ਦੇ ਅਤੇ ਬਾਕੀ ਮਹਿਮਾਨ ਜਾਂ ਰਿਟਾਇਰ ਪੁਲਿਸ ਕਰਮਚਾਰੀ ਸਾਰਿਆਂ ਨੂੰ ਪੂਰਾ ਬਣਦਾ ਮਾਨ ਸਨਮਾਨ ਦਿੱਤਾ ਹੈ ਤੇ ਸਾਰੇ ਮੀਡੀਆ ਨੂੰ ਵੀ ਮੇਰਾ ਖਿਆਲ ਹੈ ਵੀ ਤੁਸੀਂ ਹਾਜ਼ਰ ਹੋਵੋਗੇ, ਤੁਹਾਨੂੰ ਇਸ ਗੱਲ ਦਾ ਪਤਾ ਹੋਊਗਾ। ਬੜੇ ਯੋਗ ਪ੍ਰਬੰਧ ਉਹਨਾਂ ਨੇ ਕੀਤੇ ਹੈ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਅਸੀਂ ਪੁਲਿਸ ਮੁਲਾਜ਼ਮਾਂ ਦਾ, ਐਸਐਸਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਦਿਲਾਂ ਦੀ ਜਾਣਦੇ ਨੇ, ਕਿ ਇਸ ਦੁੱਖ ਨੂੰ ਲੈ ਕੇ ਸਾਨੂੰ ਆਪਣੇ ਕੋਲ ਬੁਲਾਉਂਦੇ ਨੇ, ਕਿ ਇਸ ਕਰਕੇ ਸਾਡੇ ਲਈ ਦੁੱਖ ਸਾਂਝਾ ਕਰਦੇ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦੀ। ਸ਼ਹੀਦਾਂ ਨੂੰ ਯਾਦ ਕਰਦੇ ਨੇ ਕਿ ਇਹ ਸ਼ਹੀਦਾਂ ਦਾ ਸਾਰਾ ਮਤਲਬ ਕਿ ਪਰਿਵਾਰਾਂ ਨੂੰ ਬਹੁਤ ਬਹੁਤ ਮਤਲਬ ਕਿ ਸਾਨੂੰ ਨੌਕਰੀਆਂ ਵੀ ਦਿੱਤੀਆਂ ਨੇ, ਕਿ ਸਾਡੇ ਪਰਿਵਾਰਾਂ ਦਾ ਬਹੁਤ ਖਿਆਲ ਰੱਖਦੇ ਨੇ। Thank you.
ਅੱਜ ਐਸਐਸਪੀ ਸਾਹਿਬ ਖੁਦ ਪਰਿਵਾਰਾਂ ਨੂੰ ਮਿਲਿਆ, ਕੋਈ ਮੁਸ਼ਕਲ ਦਾ ਸਾਹਮਣਾ ਤਾਂ ਨਹੀਂ ਕਰਨਾ ਪੈ ਰਿਹਾ?
ਨਹੀਂ, ਸਾਨੂੰ ਕੋਈ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਿਆ। ਮੇਰੇ ਦੋ ਬੱਚੇ ਸੀ, ਦੋਨਾਂ ਨੂੰ ਮਤਲਬ ਕਿ ਨੌਕਰੀ ਮਿਲੀ ਹੈ। ਬਹੁਤ ਬਹੁਤ ਮੈਂ ਧੰਨਵਾਦ ਕਰਦੀ ਹਾਂ ਪੁਲਿਸ ਮੁਲਾਜ਼ਮਾਂ ਦਾ ਕਿ ਉਹ ਜੋ ਸਾਡਾ ਸਾਥ ਅੱਜ ਤੱਕ ਵੀ ਦਿੰਦੇ ਨੇ।
ਲਿਵਿੰਗ ਇੰਡੀਆ ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।